ਕੀ ਨਾਮ ਹੈ ਤੁਹਾਡਾ?
ਜੈ ਮਸੀਹ ਕੀ ਸਪਿਰਚੁਅਲ ਫਾਦਰ ਜੀ, ਮੇਰਾ ਨਾਮ ਰੀਨਾ ਹੈ ਔਰ ਮੈਂ ਫਿਰੋਜ਼ਪੁਰ ਤੋਂ ਆ।
ਜੀ।
ਮੇਰੀ ਗਵਾਹੀ ਇਹ ਕਿ
<laughs> ਰੋ ਰਹੇ ਹੈ? ਓ ਜੀਸਸ।
ਫਾਦਰ ਸਾਹਿਬ ਜੀ, ਇਹਨਾਂ ਦੀ ਗਵਾਹੀ ਹੈ ਕਿ 5 ਸਾਲ ਤੋਂ ਇਹ ਬਾਹਰ ਜਾਣ ਦਾ ਟਰਾਈ ਕਰ ਰਹੇ ਸੀਗੇ।
5 ਸਾਲ ਤੋਂ? ਉਹਦੇ ਮੰਮਾ ਵੀ ਰੋ ਰਹੇ। ਓ, 5 ਸਾਲ ਥੋੜੇ ਨਹੀਂ ਆ। ਮੈਂ ਕੀ ਕਹਿ ਰਿਹਾ ਅੱਜ? ਪਰਮੇਸ਼ਰ ਕਹਿੰਦੇ ਇਹਨਾਂ ਨੂੰ ਦੱਸਣਾ ਕਿ ਕਿਉਂ ਨਹੀਂ ਤੁਹਾਨੂੰ ਚਮਤਕਾਰ ਮਿਲਿਆ, ਕਿਉਂਕਿ ਤੁਹਾਡੇ ਦੁਆਰਾ ਵੱਡੀ ਮਹਿਮਾ ਕਰਾਉਣੀ ਉਹਨੇ। ਔਰ 5 ਸਾਲ ਨਹੀਂ ਮਿਲਿਆ visa.
5 ਸਾਲ ਤੋਂ ਲਗਾਤਾਰ ਫਾਈਲ ਲਗਾ ਰਹੇ ਸੀ, ਅੱਗੋਂ ਇਮੀਗ੍ਰੇਸ਼ਨ ਵਾਲੇ ਕੋਈ ਰਿਸਪੌਂਸ ਹੀ ਨਹੀਂ ਸੀ ਦਿੰਦੇ।
ਅੱਛਾ।
ਹਾਂਜੀ।
ਕੀ? ਹਾਂ।
ਤੇ ਮੇਰਾ ਮਤਲਬ ਆਇਲਸ ਵਗੈਰਾ ਵੀ ਹੋਇਆ ਹੋਇਆ ਸੀਗਾ ਤੇ ਪਰ ਪਤਾ ਨਹੀਂ ਕੀ ਪ੍ਰੋਬਲਮ ਸੀਗੀ, ਉਹ ਹਮੇਸ਼ਾ ਮੇਰੀ ਫਾਈਲ ਨੂੰ ਲੈ ਕੇ ਤੇ ਬਾਅਦ ਵਿੱਚ ਮਤਲਬ ਥੋੜੇ ਕੁ ਦਿਨਾਂ ਬਾਅਦ ਕਹਿ ਦਿੰਦੇ ਹੁੰਦੇ ਸੀ ਕਿ ਨਹੀਂ, ਤੁਹਾਡਾ ਕੰਮ ਨਹੀਂ ਹੋਣਾ। ਮੈਨੂੰ ਇਹ ਹੁੰਦਾ ਸੀ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਮੇਰਾ ਕੰਮ ਕਿਉਂ ਨਹੀਂ ਹੋ ਰਿਹਾ। ਫਿਰ 5 ਸਾਲ ਮੈਂ ਬਹੁਤ ਜ਼ਿਆਦਾ ਇਦਾਂ ਹੀ ਸਟਰਗਲ ਕਰਿਆ। ਮੈਂ ਇੱਕ ਵਾਰੀ ਆਇਲਸ ਕਰੀ, ਉਹਦੇ ਤੇ ਲਗਾਇਆ, ਮੈਨੂੰ ਲੱਗਾ ਚਲੋ ਮੈਨੂੰ ਦੁਬਾਰਾ ਫੇਰ ਕਰਨੀ ਚਾਹੀਦੀ, ਸ਼ਾਇਦ ਬੈਂਡ ਸਕੋਰ ਥੋੜਾ ਹੋਰ ਲੈਣੇ ਚਾਹੀਦੇ ਆ। ਮੈਂ ਦੁਬਾਰਾ ਫੇਰ ਆਇਲਸ ਕਰੀ। ਮੈਂ ਆਪਣਾ ਮਤਲਬ ਸਾਡੇ ਘਰ ਦੇ ਹਾਲਾਤ ਵੀ ਬੜੇ ਖਰਾਬ ਸੀਗੇ ਉਸ ਟਾਈਮ ਤੇ। ਮੈਂ ਫੀਸਿਸ ਵਗੈਰਾ ਵੀ ਮਤਲਬ ਬੜੇ ਹੀ ਔਖੇ ਹੋ ਕੇ ਪੇ ਕਰੀਆਂ ਸੀਗੀਆਂ। ਮਤਲਬ ਜਿੱਦਾਂ ਟਾਈਮ ਲਗਾ ਲੈਂਦੀ ਸੀ ਆਪਣੇ ਆਇਲਸ ਦੇ ਵਿੱਚ, ਔਰ ਜਦੋਂ ਮੈਂ ਪੇਪਰ ਦੇਣਾ ਹੁੰਦਾ ਸੀ ਉਸ ਟਾਈਮ ਤੇ ਪੈਸਿਆਂ ਦਾ ਅਰੇਂਜ ਨਹੀਂ ਹੁੰਦਾ ਹੁੰਦਾ ਸੀ। ਫਿਰ 6 ਮਹੀਨੇ ਦਾ ਗੈਪ ਪੈ ਜਾਂਦਾ ਹੁੰਦਾ ਸੀ। ਫਿਰ ਮੈਂ ਇੰਨਾ ਜ਼ਿਆਦਾ ਸਟਰਗਲ ਕੀਤਾ, ਘਰ ਦੇ ਹਾਲਾਤ ਖਰਾਬ ਸੀ। ਮੈਂ ਜਿਹੜਾ ਬੱਸ ਦਾ ਜਿਹੜਾ ਟਰੈਵਲ ਕੀਤਾ ਵਾ, ਉਹ ਵੀ ਮੈਂ ਮਤਲਬ ਜਿਵੇਂ ਇੰਸਟੀਟਿਊਟ ਬੜਾ ਦੂਰ ਸੀਗਾ, ਮਤਲਬ ਸਾਡੇ ਘਰ ਤੋਂ, ਅਸੀਂ ਪਿੰਡ 'ਚ ਰਹਿੰਦੇ ਆ, ਇੰਸਟੀਟਿਊਟ ਸ਼ਹਿਰ ਹੁੰਦਾ ਸੀ। ਬੱਸ ਦੇ ਅੱਧੇ ਰਸਤੇ ਮੈਂ ਜਾਂਦੀ ਹੁੰਦੀ ਸੀ ਔਰ ਘੰਟਾ ਘੰਟਾ, ਡੇਢ ਡੇਢ ਘੰਟਾ ਮੈਂ ਪੈਦਲ ਸਫ਼ਰ ਕਰਦੀ ਹੁੰਦੀ ਸੀ।
ਓ ਜੀਸਸ।
ਕਿਉਂਕਿ ਮੈਨੂੰ ਇਹ ਹੁੰਦਾ ਸੀਗਾ ਕਿ ਕੱਲ ਵੀ ਮੈਂ ਇੰਸਟੀਟਿਊਟ ਆਣਾ ਵਾ ਤੇ ਮੇਰੇ ਕੋਲ ਕਿਰਾਇਆ ਨਹੀਂ ਹੋਣਾਗਾ। ਤੋਂ ਮੈਂ ਫਿਰ ਘੰਟਾ ਘੰਟਾ, ਡੇਢ ਡੇਢ ਘੰਟਾ ਮੈਂ ਪੈਦਲ ਹੀ ਇੰਸਟੀਟਿਊਟ ਤੱਕ ਜਾਂਦੀ ਸੀ ਔਰ ਉੱਥੋਂ ਵਾਪਸ ਵੀ ਡੇਢ ਘੰਟਾ ਟਾਈਮ ਲਗਾ ਕੇ ਫਿਰ ਬੱਸ ਤੱਕ ਪਹੁੰਚਦੀ ਹੁੰਦੀ ਸੀਗੀ। ਏਦਾਂ ਹੀ 5 ਸਾਲ ਮੈਂ ਸਟਰਗਲ ਕੀਤਾ, ਪਰ ਮੇਰੀ ਫਾਈਲ ਲੈ ਲੈਂਦੇ ਹੁੰਦੇ ਸੀ, ਪਰ ਪਤਾ ਨਹੀਂ ਕੀ ਮੈਨੂੰ ਸਮਝ ਨਹੀਂ ਲੱਗਦਾ ਹੁੰਦਾ ਸੀ ਕਿ ਇਦਾਂ ਕਿਉਂ ਹੋ ਰਿਹਾ ਹੈ ਮੇਰੇ ਨਾਲ। ਉਸ ਤੋਂ ਬਾਅਦ ਇਦਾਂ ਹੀ ਟਾਈਮ ਬੀਤਦਾ ਗਿਆ, ਬੀਤਦਾ ਗਿਆ। ਫਿਰ ਅਸੀਂ 15 ਜੁਲਾਈ ਦੀ ਗੱਲ ਹੈ, 15 ਜੁਲਾਈ 2025 ਦੀ, ਸਾਨੂੰ ਕਿਸੇ ਨੇ ਕਿਹਾ ਕਿ ਮਤਲਬ ਇੱਥੇ ਫਾਈਲ ਬੜੀ ਸਹੀ ਤਰੀਕੇ ਨਾਲ ਲਾ ਦਿੰਦੇ ਆ, ਕਿ ਤੁਹਾਡੇ ਬੈਂਡ ਸਕੋਰਿੰਗ ਸਭ ਕੁਝ ਅੱਛਾ ਹੈ, ਕਿ ਤੁਹਾਡਾ ਸਭ ਕੁਝ ਸਹੀ ਹੋ ਜਾਏਗਾ। ਤੇ ਪਰ ਮੇਰਾ ਅੰਦਰੋਂ ਦਿਲ ਟੁੱਟ ਗਿਆ ਸੀਗਾ। ਚਲੋ ਮੈਂ ਮਾਫੀ ਮੰਗਦੀ ਆ ਰੱਬ ਜੀ ਤੋਂ, ਮੈਂ ਰੱਬ ਜੀ ਨੂੰ ਵੀ ਬਹੁਤ ਬੁਰਾ ਭਲਾ ਬੋਲਿਆ ਸੀਗਾ।
ਕਿੱਥੇ ਜਾਂਦੇ ਪਹਿਲਾਂ? ਪ੍ਰਭੂ 'ਚ ਹੀ ਆ ਤੁਸੀਂ?
ਹਾਂਜੀ।
ਕਿੰਨੇ ਚਿਰ ਤੋਂ?
ਸਾਨੂੰ ਹੋ ਗਏ ਆ ਫਾਦਰ ਜੀ 15-16 ਸਾਲ ਹੋ ਗਏ।
ਓਏ।
15-16 ਸਾਲ ਪ੍ਰਭੂ ਚ ਹੋਣ ਦੇ ਬਾਵਜੂਦ ਵੀ ਫੇਲੀਅਰ ਗਿਆ ਨਹੀਂ।
ਹਾਂਜੀ।
ਤੇ ਆਖਿਰ ਤੇ ਜਦੋਂ ਨਹੀਂ ਹੱਥ ਪਿਆ, ਉਦੋਂ ਫਿਰ ਰੱਬ ਨੂੰ ਵੀ
ਹਾਂਜੀ, ਮੈਂ ਮਤਲਬ ਬੁਰਾ ਭਲਾ ਬੋਲਦੀ ਹੁੰਦੀ ਸੀ ਰੱਬ ਨੂੰ ਕਿ ਰੱਬ ਜੀ, ਤੁਸੀਂ ਮੇਰੇ ਨਾਲ ਇਦਾਂ ਕਿਉਂ ਕਰ ਰਹੇ ਆ, ਕਿ ਮੈਂ ਤਾਂ ਕਦੀ ਕਿਸੇ ਦਾ ਬੁਰਾ ਵੀ ਨਹੀਂ ਕਰਿਆ, ਫਿਰ ਵੀ ਤੁਸੀਂ ਮਤਲਬ ਮੇਰੇ ਨਾਲ ਹੀ ਇਦਾਂ ਕਿਉਂ ਹੋ ਰਿਹਾ ਹੈ? ਤੇ ਇਦਾਂ ਹੀ ਟਾਈਮ ਬੀਤਦਾ ਗਿਆ, ਬੀਤਦਾ ਗਿਆ। ਬਾਅਦ ਵਿੱਚ ਮੇਰੇ ਪਾਪਾ ਦੇ ਫਰੈਂਡ ਆ ਜੋ ਇੱਥੇ ਭਵਨ ਵਿੱਚ ਆਉਂਦੇ ਆ, ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਨੰਬਰ ਦਿੰਨੇ ਆ, ਤੁਸੀਂ ਵੌਇਸ ਨੋਟ ਪਾਓ ਉਹਨਾਂ ਨੂੰ ਆਪਣੀ ਫਾਈਲ ਲਗਾਉਣ ਤੋਂ ਪਹਿਲੇ।
ਅੱਛਾ।
ਤੇ ਫਿਰ 20 ਜੁਲਾਈ ਨੂੰ ਮਤਲਬ ਇਦਾਂ ਮੈਂ ਵੌਇਸ ਨੋਟ ਹੀ ਪਾਇਆ ਸੀਗਾ ਪਾਪਾ ਜੀ ਨੂੰ ਔਰ ਮੰਮਾ ਜੀ ਨੂੰ।
ਅੱਛਾ।
ਤੇ
ਬੋਲ ਕੇ ਭੇਜਿਆ, ਫੋਟੋ ਭੇਜੀ?
ਨਹੀਂ ਪਾਪਾ ਜੀ, ਮੈਂ ਫੋਟੋ ਨਹੀਂ ਭੇਜੀ ਸੀ, ਮੈਂ ਇਕੱਲਾ ਵੌਇਸ ਹੀ ਭੇਜੀ ਸੀਗੀ।
ਅੱਛਾ।
ਮੈਨੂੰ ਪਤਾ ਨਹੀਂ ਸੀ ਕਿ ਫੋਟੋ ਵੀ ਭੇਜਣੀ ਆ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਇਦਾਂ ਕਰਕੇ ਮੈਂ ਲਗਾਤਾਰ ਉਹ ਮੈਸੇਜਿਸ ਭੇਜਦੀ ਰਹੀ। ਔਰ ਫਿਰ ਅਸੀਂ 22 ਜੁਲਾਈ ਦੀ ਗੱਲ ਆ, 22 ਜੁਲਾਈ ਨੂੰ ਇਦਾਂ ਕਰਕੇ ਉਹਨਾਂ ਨੇ ਮੈਨੂੰ ਮੇਰਾ ਮੈਸੇਜ ਦਿਖਾ ਦਿੱਤਾ ਕਿ ਤੁਹਾਡੀ ਆਫਰ ਲੈਟਰ ਆ ਗਈ ਆ।
ਅੱਛਾ।
ਤੇ ਮੈਂ ਇੰਨੀ ਖੁਸ਼ ਹੋਈ।
ਵਾਹ, 5 ਸਾਲਾਂ ਬਾਅਦ ਪਹਿਲੀ ਵਾਰ ਆਫਰ ਲੈਟਰ।
ਯਿਸੂ ਕਰਦਾ ਏ ਮੌਜਜ਼ੇ ਕਮਾਲ ਮਹਾ
ਅਭਿਸ਼ੇਕ ਦੇ ਨਾਲ। ਯਿਸੂ ਕਰਦਾ ਏ ਮਹਾ ਅਭਿਸ਼ੇਕ ਦੇ ਨਾਲ।
ਮੌਜਜ਼ੇ ਕਮਾਲ
ਕੰਮ ਵੱਡੇ ਵੱਡੇ ਕਰਦਾ ਖੁਦਾ।
ਕੰਮ ਵੱਡੇ ਵੱਡੇ ਕਰਦਾ ਖੁਦਾ। ਕੰਮ ਵੱਡੇ ਵੱਡੇ ਕਰਦਾ ਖੁਦਾ।
ਸੁਣੋ।
ਕੰਮ ਵੱਡੇ ਵੱਡੇ ਕਰਦਾ ਖੁਦਾ।
ਲੁੱਡੀਆਂ ਪਾਉਣ ਨੂੰ ਕਿਹਦਾ ਕਿਹਦਾ ਜੀ ਕਰਦਾ? ਅੰਦਰੋਂ ਅੰਦਰੋਂ ਸਾਰਿਆਂ ਦਾ ਹੀ ਜੀ ਕਰਦਾ। ਕਿਉਂ? ਕਿਉਂਕਿ ਇਹ ਪਰਮੇਸ਼ਰ ਦੇ ਲੋਕ ਆ। ਪਰਮੇਸ਼ਰ ਨੂੰ 15 ਸਾਲ ਹੋ ਗਏ ਮੰਨਦਿਆਂ। ਮੇਰੀ ਸਭ ਤੋਂ ਵੱਡੀ ਖੁਸ਼ੀ ਇਹੀ, ਜਿਹੜੀ ਗੱਲ ਪ੍ਰਭੂ ਨੇ ਮੈਨੂੰ ਕਹੀ ਸੀ ਨਾ ਸੇਵਾ ਕਰਨ ਲੱਗਿਆ, ਕਿ ਤੂੰ ਆਪਣੇ ਬੱਚਿਆਂ ਨੂੰ ਲੈ ਕੇ ਤੇ ਕੈਨੇਡਾ ਨਿਕਲ ਚੱਲਿਆ, ਤੇ ਜਿਹੜੇ ਮੇਰੇ ਬੱਚੇ ਫਸੇ ਉਹਨਾਂ ਨੂੰ ਕੌਣ ਕੱਢੇਗਾ? ਚੱਲ ਚੁੱਪ ਕਰਕੇ ਮੇਰੀ ਸੇਵਾ ਕਰ। ਔਰ ਦੇਖੋ, ਅੱਜ 5 ਸਾਲ ਪੂਰਾ ਜ਼ੋਰ ਲਾਇਆ, ਪੈਸੇ ਵੀ ਲੱਗਦੇ ਰਹੇ, ਪੈਸੇ ਹੈ ਵੀ ਨਹੀਂ, ਪਤਾ ਨਹੀਂ ਕਿੱਦਾਂ ਇੰਤਜ਼ਾਮ ਕਰਦੇ ਰਹੇ।
ਹਾਂਜੀ।
ਵਾਇਸ ਮੈਸੇਜ ਭੇਜਿਆ ਬੋਲ ਕੇ।
ਹਾਂਜੀ।
ਤੇ ਉਹ ਆਫਰ ਲੈਟਰ ਆ ਗਿਆ।
ਹਾਂਜੀ।
ਔਰ ਫਾਦਰ ਸਾਹਿਬ, ਕੱਲਾ ਵੌਇਸ ਮੈਸੇਜ ਹੀ ਭੇਜਿਆ, ਭਵਨ ਦੇ ਵਿੱਚ ਨਹੀਂ ਸੀ ਆਏ ਹਜੇ। ਭਵਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਇਹਦੀ ਜ਼ਿੰਦਗੀ ਦੇ ਵਿੱਚ ਵੱਡੀ ਗਵਾਹੀ ਆਈ।
ਹਾਂਜੀ, 22 ਜੁਲਾਈ ਨੂੰ ਆਫਰ ਲੈਟਰ ਆਇਆ ਸੀਗਾ ਮੇਰਾ, ਪਰ ਅਸੀਂ ਭਵਨ 'ਚ ਨਹੀਂ ਆਏ ਸੀਗੇ ਹਜੇ।
ਅੱਛਾ।
ਫਸਟ ਟਾਈਮ ਭਵਨ ਦੇ ਵਿੱਚ ਅਸੀਂ ਆਏ ਆ 23 ਜੁਲਾਈ 2025 ਨੂੰ।
ਅੱਛਾ।
ਤੇ ਉਸ ਦਿਨ ਪਾਪਾ ਜੀ ਨੇ ਮੇਰੇ ਤੇ ਲੇ ਹੈਂਡ ਕਰਿਆ ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਤੁਹਾਡਾ ਇੰਟਰਵਿਊ ਹੋਣਾ ਵਾ, ਕਿਉਂਕਿ ਮਤਲਬ ਟਾਈਮ ਜ਼ਿਆਦਾ ਹੋ ਗਿਆ ਵਾ ਤੇ ਉਹਦੇ ਕਰਕੇ ਜਿੰਨੀ ਦੇਰ ਤੱਕ ਇੰਟਰਵਿਊ ਕਲੀਅਰ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਕੁਝ ਨਹੀਂ ਕਰ ਸਕਦੇ, ਤੁਹਾਨੂੰ ਪ੍ਰੈਪਰੇਸ਼ਨ ਕਰਨੀ ਪੈਣੀ ਆ।
ਹਾਂ।
ਕਿਉਂਕਿ ਡੈਡਲਾਈਨਸ ਯੂਨੀਵਰਸਿਟੀ ਦੀਆਂ ਆ ਗਈਆਂ ਵਾ। ਜਿਹੜੀ ਯੂਨੀਵਰਸਿਟੀ ਵਿੱਚ ਅਸੀਂ ਅਪਲਾਈ ਕੀਤਾ ਵਾ, ਉਹਦੇ ਵਿੱਚ ਸਿਰਫ ਤੁਸੀਂ ਇੱਕ ਵਾਰੀ ਇੰਟਰਵਿਊ ਦੇ ਸਕਦੇ ਆ, ਦੁਬਾਰਾ ਤੁਸੀਂ ਇੰਟਰਵਿਊ ਨਹੀਂ ਦੇ ਸਕਦੇਗੇ।
ਅੱਛਾ।
ਕਿ ਉਹਦਾ ਸਲੋਟ ਤੁਹਾਨੂੰ ਦੁਬਾਰਾ ਨਹੀਂ ਮਿਲਣਾਗਾ। ਤੇ ਜੇ ਤੁਸੀਂ ਇੰਟਰਵਿਊ ਕਲੀਅਰ ਨਹੀਂ ਕਰਦੇ, ਉਸ ਤੋਂ ਬਾਅਦ ਜਿਸ ਹਿਸਾਬ ਨਾਲ ਤੁਹਾਡਾ ਗੈਪ ਹੋ ਗਿਆ ਵਾ, ਤੁਹਾਨੂੰ ਫਿਰ ਉਸ ਤੋਂ ਬਾਅਦ ਤੁਹਾਡੀ ਫਾਈਲ ਨਹੀਂ ਲੱਗੇਗੀ ਤੇ ਤੁਸੀਂ ਕਦੀ ਬਾਹਰ ਨਹੀਂ ਜਾਓਗੇ।
ਹਾਂ। ਓਹੋ, ਅੱਛਾ।
ਤੇ ਫਿਰ ਪੂਰੇ 15 ਦਿਨ ਮੈਂ ਪ੍ਰੈਕਟਿਸ ਕਰੀ ਇੰਟਰਵਿਊ ਦੀ ਔਰ ਲਗਾਤਾਰ ਅਸੀਂ ਸੰਡੇ ਆਉਂਦੇ ਰਹੇ। ਔਰ ਸਾਨੂੰ ਇਥੋਂ ਦੇ ਸੇਵਾਦਾਰ ਜੀ ਨੇ ਦੱਸਿਆ ਕਿ ਤੁਸੀਂ ਡੇਲੀ ਵੌਇਸ ਨੋਟ ਪਾਉਣਾ ਵਾ ਔਰ ਨਾਲ ਹੀ ਨਾਲ ਆਪਣੀ ਫੋਟੋ ਵੀ ਤੁਸੀਂ ਪਾਉਣੀ ਆ।
ਹਾਂ।
ਉਸ ਤੋਂ ਬਾਅਦ ਫਿਰ ਅਸੀਂ ਲਗਾਤਾਰ, ਸਾਨੂੰ ਅੱਜ 7 ਸੰਡੇ ਹੋ ਚੱਲੇ ਆ, ਅਸੀਂ ਲਗਾਤਾਰ ਆ ਰਹੇ ਆ। ਔਰ ਮਦਰ ਜੀ ਨੇ ਮੇਰੇ ਤੇ ਲੇ ਹੈਂਡ ਕਰਿਆ ਸੀਗਾ ਔਰ ਮੈਂ ਉਸ ਟਾਈਮ ਬਹੁਤ ਰੋ ਪਈ ਸੀਗੀ ਕਿ ਮਤਲਬ ਇਦਾਂ ਕਰਕੇ ਕਿਉਂ ਪ੍ਰੋਬਲਮ ਹੋ ਰਹੀ ਆ। ਤੇ ਮਦਰ ਜੀ ਨੇ ਮੈਨੂੰ ਸ਼ਬਦ ਦਿੱਤੇ ਸੀ ਕਿ ਤੁਸੀਂ ਬੋਲੋ ਕਿ ਪ੍ਰਭੂ ਮੇਰੇ ਤੇ ਦਇਆ ਕਰ। ਤੇ ਉਹਨਾਂ ਸ਼ਬਦਾਂ ਨੂੰ ਮੈਂ ਲਗਾਤਾਰ ਇਦਾਂ ਕਰਕੇ ਬੋਲਦੀ ਰਹੀ ਕਿ ਪ੍ਰਭੂ ਮੇਰੇ ਤੇ ਦਇਆ ਕਰ, ਪ੍ਰਭੂ ਮੇਰੇ ਤੇ ਦਇਆ ਕਰ। ਫਿਰ ਉਸ ਤੋਂ ਬਾਅਦ ਮੈਂ ਵੌਇਸ ਨੋਟ ਪਾਇਆ ਕਿ ਪਾਪਾ ਜੀ ਔਰ ਮੰਮਾ ਜੀ ਨੂੰ ਕਿ 16 ਅਗਸਤ 2025 ਨੂੰ ਮੇਰਾ ਫਾਈਨਲ ਇੰਟਰਵਿਊ ਆ, ਤੁਸੀਂ ਪ੍ਰੇਅਰ ਕਰਨਾ ਕਿ ਮੈਂ ਪਹਿਲੀ ਵਾਰ 'ਚ ਹੀ ਕਲੀਅਰ ਕਰ ਜਾਂ, ਕਿਉਂਕਿ ਦੁਬਾਰਾ ਮੈਨੂੰ ਕੋਈ ਆਪਸ਼ਨ ਨਹੀਂ ਮਿਲਣੀ।
ਚਾਂਸ ਮਿਲਣਾ ਹੀ ਨਹੀਂ ਉਹ ਤੋਂ ਬਾਅਦ।
ਹਾਂਜੀ। ਔਰ ਜਿਹੜੀਆਂ ਯੂਨੀਵਰਸਿਟੀ ਦੀਆਂ ਡੈਡਲਾਈਨਸ ਆ, ਉਹ ਵੀ ਬਸ 2 ਦਿਨ ਦੀਆਂ ਹੀ ਰਹਿ ਗਈਆਂ ਵਾ।
ਅੱਛਾ।
ਤੇ ਤੁਸੀਂ ਮਤਲਬ ਮੈਨੂੰ ਮੈਮ ਨੇ ਵੀ ਕਹਿਤਾ ਸੀਗਾ ਕਿ ਹੁਣ ਤਾਂ ਤੇਰਾ ਰੱਬ ਹੀ ਰਾਖਾ ਵਾ।
ਓਏ।
ਤੇ ਫਿਰ ਮੈਂ ਵੌਇਸ ਨੋਟ ਪਾਇਆ ਔਰ ਮੈਂ ਇਹਦਾ ਪ੍ਰੇਅਰ ਕਰਵਾਈ। ਤੇ ਉਸ ਤੋਂ ਬਾਅਦ ਫਿਰ ਮੇਰੇ ਨਾਲ ਇੱਕ ਐਡਾ ਵੱਡਾ ਚਾਂਸ ਹੋ ਗਿਆ। ਜਿਸ ਦਿਨ ਮੇਰਾ ਇੰਟਰਵਿਊ ਸੀ, ਉਸ ਦਿਨ ਉਹ ਮੈਨੂੰ ਕਹਿੰਦੇ ਕਿ ਤੁਹਾਡਾ ਇੰਟਰਵਿਊ ਅਸੀਂ ਕੈਂਸਲ ਕਰਨ ਲੱਗੇ ਆ। ਤੇ ਮੈਨੂੰ ਸਮਝ ਨਹੀਂ ਲੱਗੀ ਕਿ ਤੁਸੀਂ ਮੇਰਾ ਇੰਟਰਵਿਊ ਕੈਂਸਲ ਕਿਉਂ ਕਰਨ ਲੱਗੇ ਹੋ। ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੇ ਫਾਈਨਾਂਸਿਸ ਨਾ ਅਜੇ ਅਰੇਂਜ ਨਹੀਂ ਹੋਏਗੇ, ਕਿ ਫੀਸਿਸ ਵਗੈਰਾ ਤੁਹਾਡੀ ਅਜੇ ਹਾਫ ਗਈ ਆ, ਅਜੇ ਹਾਫ ਹੋਰ ਚਾਹੀਦੀ ਆ। ਜੇ ਤਾਂ ਤੁਸੀਂ ਅਰੇਂਜ ਕਰ ਲੈਂਦੇ ਹੋ ਤੇ ਅਸੀਂ ਇੰਟਰਵਿਊ ਕਰਵਾ ਦਾਂਗੇ, ਨਹੀਂ ਤਾਂ ਅਸੀਂ ਨਹੀਂ ਕਰਵਾਉਣਾਗਾ।
ਹਾਂ।
ਮੈਂ ਫੇਰ ਪਰੇਸ਼ਾਨ ਹੋ ਗਈ ਕਿ ਇੰਨੀ ਜਲਦੀ ਹੁਣ ਮੈਂ ਕਿੱਦਾਂ ਅਰੇਂਜ ਕਰਾਂ ਕਿ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਆ। ਮੈਂ 10 ਵਜੇ ਦੀ ਉੱਥੇ ਬੈਠੀ ਆਫਿਸ ਦੇ ਵਿੱਚ ਇਹੀ ਮਤਲਬ ਕਰਦੀ ਰਹੀ ਕਿ ਹੁਣ ਮੈਂ ਕੀ ਕਰਾਂ। ਮੈਮ ਮੈਨੂੰ ਕਹਿੰਦੇ ਹੱਲ ਕਰ ਲਓ, ਆਪਣੇ ਪੇਰੈਂਟਸ ਨਾਲ ਗੱਲ ਕਰੋ ਜਾਂ ਰਿਸ਼ਤੇਦਾਰ ਨਾਲ ਗੱਲ ਕਰੋ ਕਿ ਅਰੇਂਜ ਕਰਨ, ਨਹੀਂ ਤਾਂ ਤੁਹਾਡਾ ਇੰਟਰਵਿਊ ਕੈਂਸਲ ਕਰਵਾ ਦੇਣਾ। ਮੈਨੂੰ ਇਹ ਟੈਨਸ਼ਨ ਹੋ ਰਹੀ ਸੀ ਕਿ ਜੇ ਇਸ ਵਾਰੀ ਵੀ ਇੰਟਰਵਿਊ ਕੈਂਸਲ ਹੋ ਗਿਆ, ਫਿਰ ਮੇਰੇ ਸਾਰੇ ਰਸਤੇ ਬੰਦ ਹੋ ਜਾਣੇ ਆ, ਕਿ ਜਿਹੜਾ ਮੇਰਾ ਸੁਪਨਾ ਉਹ ਸੁਪਨਾ ਹੀ ਰਹਿ ਜਾਣਾ ਫਿਰ।
10 ਵਜੇ ਦੀ ਮੈਂ ਵੇਟ ਕਰਨ ਲੱਗੀ, 1:30 ਵਜੇ ਮੇਰਾ ਇੰਟਰਵਿਊ ਸੀਗਾ। ਪੂਰੇ 1 ਵਜੇ ਤੱਕ ਮੈਂ ਪਰੇਸ਼ਾਨੀ ਦੇ ਵਿੱਚ ਕਦੀ ਕਿਸੇ ਨੂੰ ਕਾਲ ਕਰਾਂ, ਕਦੀ ਕਿਸੇ ਨੂੰ ਕਾਲ ਕਰਾਂ। ਫਿਰ ਮੈਂ ਰੱਬ ਜੀ ਨੂੰ ਕਿਹਾ, ਮੈਂ ਕਿਹਾ, ਪ੍ਰਭੂ, ਮੈਨੂੰ ਲੱਗਦਾ ਹੈ ਕਿ ਤੇਰੀ ਮਰਜ਼ੀ ਨਹੀਂ ਹੈ ਮੇਰੇ ਜੀਵਨ ਵਿੱਚ ਕਿ ਮੈਂ ਫੋਰਨ ਜਾਵਾਂ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਪਾਪਾ ਜੀ ਦਾ ਵੌਇਸ ਨੋਟ ਸੀਗਾ ਮੇਰੇ ਕੋਲ ਔਰ ਮੰਮਾ ਜੀ ਦਾ ਵੀ ਵੌਇਸ ਨੋਟ ਸੀ। ਮੈਂ ਉਹ ਦੋਨੋਂ ਵੌਇਸ ਨੋਟ ਸੁਣੇ ਔਰ ਮੈਂ ਕਿਹਾ ਕਿ ਪਾਪਾ ਜੀ, ਕਿ ਜੋ ਤੁਸੀਂ ਬੋਲਿਆ ਉਹ ਮੇਰੇ ਜੀਵਨ 'ਚ ਪੂਰਾ ਹੋ ਜਾਏ, ਕਿਉਂਕਿ ਪਾਪਾ ਜੀ ਨੇ ਕਿਹਾ ਸੀਗਾ ਕਿ ਪ੍ਰਭੂ ਤੁਹਾਡੇ ਜੀਵਨ 'ਚ ਵੱਡੇ ਕੰਮ ਕਰੇਗਾ ਔਰ ਜਿਹੜੇ ਤੁਹਾਡੇ ਰੁਕੇ ਕੰਮ ਹੈ ਉਹ ਜ਼ਰੂਰ ਬਣਨਗੇ।
ਯੈਸ।
ਔਰ ਮੰਮਾ ਜੀ ਨੇ ਵੀ ਮੇਰੇ ਲਈ ਇਹੀ ਸ਼ਬਦ ਹੀ ਬੋਲੇ ਸੀ ਕਿ ਬੇਟਾ, ਟੈਨਸ਼ਨ ਨਹੀਂ ਲੈਣੀ, ਪ੍ਰਭੂ ਤੁਹਾਡੇ ਜੀਵਨ 'ਚ ਜ਼ਰੂਰ ਕੰਮ ਕਰੇਗਾ। ਤੇ ਪੂਰੇ 1 ਵਜੇ ਆ ਕੇ ਉਹ ਇੰਟਰਵਿਊ ਜਿਹਨੇ ਲੈਣਾ ਸੀ ਉਹ ਖੁਦ ਮੇਰੇ ਕੋਲ ਆਇਆ ਔਰ ਲੈਪਟਾਪ ਦਾ ਵੀ ਉਹਨੇ ਮੈਨੂੰ ਅਰੇਂਜ ਕਰਕੇ ਦਿੱਤਾ, ਕਹਿੰਦਾ ਤੁਹਾਡਾ ਇੰਟਰਵਿਊ ਹੋਏਗਾ ਹੀ ਹੋਏਗਾ।
ਵਾਹ।
ਔਰ ਮੈਂ ਇੰਨੀ ਖੁਸ਼ ਹੋਈ ਕਿ ਪ੍ਰਭੂ ਨੇ ਮੇਰੀ ਸੁਣੀ ਆ। ਉਸ ਤੋਂ ਬਾਅਦ ਫਿਰ ਇੰਟਰਵਿਊ ਕਲੀਅਰ ਕਰਨ ਦਾ ਵੀ ਮਤਲਬ ਮੈਨੂੰ ਟੈਨਸ਼ਨ ਸੀ, ਕਿਉਂਕਿ ਮੈਂ ਇੰਟਰਵਿਊ ਟੈਨਸ਼ਨ ਦੇ ਵਿੱਚ ਦਿੱਤੀ ਸੀਗੀ। ਔਰ ਮਤਲਬ ਮੈਨੂੰ ਪਤਾ ਵੀ ਨਹੀਂ ਮੈਂ ਉੱਥੇ ਕੀ ਬੋਲ ਆਂਦਾ, ਕੀ ਨਹੀਂ ਬੋਲਿਆ। ਬਟ ਮੈਂ ਜਦੋਂ ਇੰਟਰਵਿਊ ਸਟਾਰਟ ਕੀਤਾ ਸੀ, ਉਸ ਤੋਂ ਪਹਿਲਾਂ ਮੈਂ ਬਸ ਇੱਕ ਚੀਜ਼ ਬੋਲੀ ਸੀ ਕਿ ਪ੍ਰਭੂ, ਤੇਰੀ ਮਹਾ ਅਭਿਸ਼ੇਕ ਦੇ ਨਾਲ, ਤੇਰੇ ਮਹਾ ਸਾਮਰਥ ਦੇ ਨਾਲ ਮੈਂ ਨਹੀਂ ਬੋਲਣਾ, ਤੁਸੀਂ ਬੋਲਣਾ ਹੈ ਔਰ ਉਹਨਾਂ ਨੂੰ ਤੁਸੀਂ ਕਨਵਿੰਸ ਕਰਨਾ ਹੈ ਕਿ ਫਸਟ ਅਟੈਂਪਟ ਦੇ ਵਿੱਚ ਉਹ ਮੈਨੂੰ ਬੋਲਣ ਕਿ ਹਾਂਜੀ ਬੇਟਾ, ਤੁਸੀਂ ਕਲੀਅਰ ਹੋ। ਔਰ ਉਸ ਤੋਂ ਬਾਅਦ 2 ਦਿਨਾਂ ਬਾਅਦ ਹੀ ਉਹਨਾਂ ਨੇ ਮੈਨੂੰ ਮੇਲ ਕਰ ਦਿੱਤੀ ਕਿ ਤੁਹਾਡਾ ਇੰਟਰਵਿਊ ਕਲੀਅਰ ਹੋ ਗਿਆ ਹੈ।
ਯਿਸੂ ਸਭ ਕੁਝ ਨਵਾਂ, ਮਹਾ ਅਭਿਸ਼ੇਕ ਦੇ ਨਾਲ।
ਯਿਸੂ
ਕਰਦਾ ਮੌਜਜ਼ੇ ਕਮਾਲ,
ਅਭਿਸ਼ੇਕ ਦੇ ਨਾਲ।
ਯਿਸੂ ਕਰਦਾ ਮੌਜਜ਼ੇ ਕਮਾਲ,
ਅਭਿਸ਼ੇਕ।